ਸਮਾਗਮ ਸੀਗੇ, ਜਿਹਦੇ ਵਿੱਚ ਰਾਜਾ ਨਰਿੰਦਰ ਸਿੰਘ ਜੀ ਦੇ ਪੋਤਰੇ ਮੇਰੇ ਨਾਲ ਨੇ ਮਾਨਿੰਦਰ ਜੀ ਮਾਨੀ ਜੀ ਤੇ ਸਮੁੱਚੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਨਾਭਾ ਹਲਕੇ ਦੀ ਅੱਜ ਸਵੇਰ ਤੋਂ ਚੱਲ ਰਹੀ ਹੈ। ਅੱਜ ਇਹ ਸੱਤਵਾਂ ਅੱਠਵਾਂ ਸਾਡਾ ਪ੍ਰੋਗਰਾਮ ਹੈ, ਜਿਹਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ। ਅੱਜ ਇਸ ਅਸੀਂ ਧਾਰੋਕੀ ਜ਼ੋਨ ਦੇ ਵਿੱਚ ਖੜੇ ਹਾਂ। ਸੋ ਇੱਥੇ ਬਹੁਤ ਵੱਡਾ ਹੁੰਗਾਰਾ ਮਿਲਿਆ। ਸਾਡੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸਮਿਤੀ ਦੇ ਚੋਣਾਂ ਨੂੰ ਲੋਕ ਜਿਤਾਉਣ ਵਾਸਤੇ ਪਿੰਡਾਂ ਦੇ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਔਰ ਬਾਕੀ ਜਿਹੜੇ ਲੋਕ ਨੇ ਪਬਲਿਕ, ਜਿਹੜੀ ਆਮ ਪਬਲਿਕ ਹੈ ਜਿਹੜੀ ਸਾਡੇ ਨਾਲ ਸੰਬੰਧਿਤ ਵੀ ਨਹੀਂ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਤਤਪਰ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਭਰਵੇਂ ਇਕੱਠ ਹੋ ਰਹੇ ਨੇ ਤੇ ਲੋਕ ਇਸ ਸਰਕਾਰ ਤੋਂ ਦੁਖੀ ਹੋਏ ਬੈਠੇ ਨੇ। ਲੋਕ ਇਹ ਕਹਿ ਰਹੇ ਨੇ ਕਿ ਕਦੋਂ ਇਹ ਸਰਕਾਰ ਚਲੀ ਜਾਊ ਤੇ ਸਾਡੇ ਕਦੋਂ ਪੰਜਾਬ ਨੂੰ ਸੁੱਖ ਦਾ ਸਾਹ ਆਊ।
ਦਾ ਤਾਂ ਇਹੀ ਹੈ ਜੀ, ਅੱਕੇ ਖੜੇ ਨੇ ਲੋਕ। ਇੱਕ ਬਦਲਾਅ ਚਾਹੁੰਦੇ ਸੀਗੇ, ਬਦਲਾਅ ਬੜਾ ਵਧੀਆ ਮਿਲਿਆ ਕਿ ਜਿੰਨਾ ਚਿੱਟਾ ਪਹਿਲਾਂ ਵਿਕਦਾ ਸੀ ਉਦੋਂ ਡਬਲ ਵਿਕਣ ਲੱਗ ਗਿਆ ਹੁਣ। ਜਿੰਨੀ ਕਰਪਸ਼ਨ ਪਹਿਲਾਂ ਹੁੰਦੀ ਸੀ ਉਦੋਂ ਕਿਤੇ ਚੌਗਣੀ ਛੱਡੋ ਬਹੁਤ ਜ਼ਿਆਦਾ ਹੋ ਗਈ ਹੈ। ਸੋ ਪਿੰਡਾਂ 'ਚ ਤੋਂ ਤਾਂ ਲੋਕ ਬਸ ਛੇੜਨ ਦੀ ਲੋੜ ਹੈਗੀ ਹੈ, ਇਹ ਅਕਾਲੀ ਦਲ ਦੇ ਨਾਲ ਲੱਗਣ ਨੂੰ ਰਾਜੀ ਨੇ। ਤੇ ਇਹ ਇੱਕ ਰਿਹਰਸਲ ਟਾਈਪ ਦੀ ਹੋ ਰਹੀ ਹੈ ਸਾਡੀ ਕਿ ਜਿਹੜਾ ਸਾਲ ਨੂੰ ਐਮਐਲਏ ਦੀ ਇਲੈਕਸ਼ਨ ਆਉਣਗੀਆਂ ਉਹਦੇ ਵਾਸਤੇ ਰਿਹਰਸਲ ਹੋ ਰਹੀ ਹੈ ਤੇ ਅਕਾਲੀ ਦਲ ਐਤਕੀ ਮੁੜ ਬਹੁਤ ਅੱਗੇ ਨਿਕਲ ਕੇ ਆਊਗਾ ਇਸ ਇਲੈਕਸ਼ਨ 'ਚ।